ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਹੀ ਸਰਗੁਨ ਦਾ ਹੈਪੀ ਬਰਥਡੇ ਤੇ ਅਸੀਂ ਚੱਲੇ ਆਂ ਕੇਕ ਲੈਣ, ਤੇ ਬਣੇ ਰਹੋ ਆਪਣੇ ਵਲੌਗ ਨਾਲ ਤੇ ਤੁਹਾਨੂੰ ਅੱਜ ਹੈਪੀ ਬਰਥਡੇ ਸਰੂ ਦਾ ਦਿਖਾਉਂਦੇ ਆ ਤੇ ਸਰੂ ਨਾਲ ਮਿਲਾ ਦਿਓ। ਸਰੂ, ਸਾਰਿਆਂ ਨੂੰ ਕਹਿ ਕਿ ਸਾਰੇ ਜਣੇ ਵਿਸ਼ ਕਰਿਓ ਹੈਪੀ ਬਰਥਡੇ। ਕਹਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ।
ਕਹਿ ਕੀ ਹਾਲ ਸਾਰੇ ਠੀਕ ਠਾਕ?
ਕੀ ਹਾਲ ਹੈ?
ਤੇ ਕਹਿ ਅੱਜ ਮੇਰਾ ਹੈਪੀ ਬਰਥਡੇ, ਸਾਰੇ ਜਣੇ ਵਿਸ਼ ਤੇ ਸਾਰੇ ਜਣੇ ਵਿਸ਼ ਕਰਿਓ।
ਹੈਪੀ ਬਰਥਡੇ। ਵਿਸ਼ ਕਰਿਓ।
ਹਾਂਜੀ, ਤੇ ਬਣੇ ਰਹੋ ਸਾਡੇ ਵਲੌਗ ਨਾਲ ਤੇ ਤੁਹਾਨੂੰ ਚੱਲ ਕੇ ਦਿਖਾਉਂਦੇ ਆ। ਕੇਕ ਲੈਣ ਚੱਲੇ ਆਂ ਆਪਾਂ ਤੇ ਬਣੇ ਰਹੋ ਆਪਣੇ ਵਲੌਗ ਨਾਲ। ਹਾਂਜੀ, ਹੁਣ ਆਪਾਂ ਕੇਕ ਕਰ ਲਿਆ ਪਸੰਦ ਆ ਤੇ ਸਰਗੁਨ ਨੂੰ ਕੇਕ ਨਹੀਂ ਬਾਰ-ਬਾਰ ਪਸੰਦ ਆਉਂਦਾ ਤੇ ਆਹ ਵਾਲਾ ਆਪਾਂ ਕੇਕ ਪਸੰਦ ਕਰ ਲਿਆ ਵਾ। ਤੇ ਸਰਗੁਨ ਕਹਿੰਦੀ, "ਨਹੀਂ ਪਾਪਾ, ਨਹੀਂ ਆਹ ਲੈਣਾ ਕੇਕ, ਆਹ ਨਹੀਂ, ਆਹ ਲੈਣਾ ਆਪਾਂ ਕੇਕ।" ਤੇ ਬਾਰ-ਬਾਰ ਕਹੀ ਜਾਂਦੀ ਕੇਕ ਆਹ ਨਹੀਂ, ਆਹ ਲੈਣਾ ਵਾ। ਤੇ ਬਾਅਦ ਵਿੱਚ ਚਲੋ ਮੈਂ ਪੁੱਛਿਆ, ਮੈਂ ਕਿਹਾ, "ਸਰਗੁਨ ਨੂੰ ਦੱਸੋ ਆਪਾਂ ਕੇਕ ਕਿਹੜਾ ਲੈਣਾ ਵਾ?" ਤੇ ਸਰਗੁਨ ਮੁੜ ਕੇ ਕਹਿੰਦੀ, "ਨਹੀਂ ਪਾਪਾ, ਇਹੀ ਲੈਣਾ ਕੇਕ, ਇਹੀ ਲੈਣਾ ਵਾ।" ਤੇ ਮੁੜ ਕੇ ਮੈਂ ਉਹਨੂੰ ਦਿਖਾਇਆ ਕਿ ਆਹ ਨਹੀਂ, ਆਹ ਕੇਕ ਵਧੀਆ ਵਾ, ਗਿਰੀਆਂ ਬਦਾਮਾਂ ਵਾਲਾ ਕੇਕ ਵਾ, ਵਧੀਆ ਵਾ ਕੇਕ, ਆਪਾਂ ਇਹੋ ਕੇਕ ਲੈਣਾ ਵਾ। ਤੇ ਚਲੋ ਮੰਨ ਗਈ ਮੁੜ ਕੇ। ਡਾਕਖਾਨੇ ਵਾਲੀ ਗਲੀ, ਸਾਡਾ ਸ਼ਹਿਰ ਦੇਖ ਲਓ, ਸਰਹਾਲੀ ਕਲਾਂ। ਤੇ ਆਪਾਂ ਹੁਣ ਚੜ੍ਹਨ ਲੱਗੇ ਹਾਈਵੇ ਦੇ ਉੱਤੇ। ਅੱਗੇ ਆਪਾਂ ਆਏ ਸ਼ਾਰਟਕਟ ਪਿੰਡ ਵੀ ਦੀ, ਪਿੰਡ ਵੀ ਦੀ ਆਏ ਹਾਂ ਤੇ ਹੁਣ ਆਪਾਂ ਚੜ੍ਹ ਆ ਚੈੱਕ ਕਰੋ, ਆਪਣਾ ਰੋਡ ਆ ਗਿਆ ਹਾਈਵੇ। ਹਾਂਜੀ, ਫਾਈਨਲੀ ਹੁਣ ਆਪਾਂ ਆ ਗਏ ਘਰੇ ਤੇ ਬਣੇ ਰਹੋ ਆਪਣੇ ਵਲੌਗ। ਹਾਂਜੀ, ਹੁਣ ਆਪਾਂ ਕੱਟਣ ਲੱਗੇ ਆਂ ਸਰਗੁਨ ਦਾ ਕੇਕ ਤੇ ਆਪਾਂ ਬੁਝਾਉਣ ਲੱਗੇ ਆਂ ਮੋਮਬੱਤੀਆਂ। ਤੇ ਸਰਗੁਨ ਨੇ ਮਾਰੀ ਨਹੀਂ ਫੂਕ ਤੇ ਸਰਗੁਨ ਦੀ ਭਾਬੀ ਨੇ ਮਾਰਤੀ ਆ ਫੂਕ ਤੇ ਹੁਣ ਸਰਗੁਨ ਲੱਗੀ ਆ ਕੇਕ ਕੱਟਣ। ਤੇ ਵੇਖੋ, ਆਪਾਂ ਵੇਖਦੇ ਆਂ ਸਰਗੁਨ ਦੇ ਰਿਐਕਸ਼ਨ ਤੇ ਸਰਗੁਨ ਡਰੀ ਵੀ ਜਾਂਦੀ ਆ ਤੇ ਅਭੀ ਨੇ ਬੁਝਾਤੀਆਂ ਮੋਮਬੱਤੀਆਂ। ਤੇ ਸਾਰੇ ਜਣੇ ਵਿਸ਼ ਜ਼ਰੂਰ ਕਰਿਓ ਸਰਗੁਨ ਦਾ ਹੈਪੀ ਬਰਥਡੇ। ਧੰਨਵਾਦ, thank you. ਤੇ ਹੁਣ ਅਭੀ ਹੋਣੀ ਖਾ ਰਹੇ ਆ, ਦੇ ਰਹੇ ਆ ਬਦਾਨੇ ਨੂੰ ਮੱਤ। ਤੇ ਨਾਲ ਆਪਣਾ ਵੇਖੋ ਕਮਰੇ ਦੀ ਡੈਕੋਰੇਸ਼ਨ ਕੀਤੀ। ਇਹ ਸਾਡਾ ਕਮਰਾ ਹੈ ਤੇ ਨਾਲ ਸਰਗੁਨ ਦਾ ਵੀ ਕਮਰਾ ਹੈ। ਵਲੌਗ ਕਰਦੇ ਆਂ ਆਪਾਂ ਇੱਥੇ ਸਮਾਪਤ ਤੇ ਅਗਲਾ ਵਲੌਗ ਲੈ ਕੇ ਜਲਦੀ ਆਵਾਂਗੇ। ਤੇ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਸਰਗੁਨ ਨੂੰ ਵਿਸ਼ ਜ਼ਰੂਰ ਕਰਨਾ ਤੇ ਹੈਪੀ ਬਰਥਡੇ ਜ਼ਰੂਰ ਲਿਖਣਾ। ਧੰਨਵਾਦ।